ਤਾਂ ਨਗਰ ਕੀਰਤਨ ਦੀ ਸ਼ੁਰੂਆਤ ਹੋ ਚੁੱਕੀ ਹੈ। ਨਗਰ ਕੀਰਤਨ ਦੇਖ ਸਕਦੇ ਹੋ ਤੁਸੀਂ ਸਜਾਇਆ ਗਿਆ ਹੈਗਾ। ਸ਼੍ਰੀ ਫਤਿਹਗੜ੍ਹ ਸਾਹਿਬ ਗੁਰੂ ਘਰ ਤੋਂ ਹੁਣੇ ਜਾਏਗਾ ਜੋਤੀ ਸਰੂਪ ਗੁਰੂ ਘਰ। ਤਾਂ ਤਸਵੀਰਾਂ ਮੇਰੇ ਪਿੱਛੇ ਮੈਂ ਕਹੂੰਗਾ ਕਿ ਦਿਖਾਈਆਂ ਜਾਣ, ਜਿਸ ਪ੍ਰਕਾਰ ਪਾਲਕੀ ਸਾਹਿਬ ਦੇਖ ਸਕਦੇ ਹੋ, ਪੰਜ ਪਿਆਰੇ, ਕੀਰਤਨ ਹੋ ਰਿਹਾ ਹੈਗਾ। ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਪਹੁੰਚੀ ਹੋਈ ਹੈ। ਤਾਂ ਜਿੱਥੇ ਜਿੱਥੇ ਤੱਕ ਤੁਹਾਡੀ ਨਿਗਾਹ ਜਾਏਗੀ, ਸੰਗਤ ਹੀ ਸੰਗਤ ਜਿਹੜਾ ਤੁਹਾਨੂੰ ਨਜ਼ਰ ਆ ਰਹੀ ਹੋਏਗੀ। ਦੂਰ ਦੂਰ ਤੱਕ ਦੇਖ ਸਕਦੇ ਹੋ ਤੁਸੀਂ, ਸੰਗਤ ਹੀ ਸੰਗਤ ਜਿਹੜੀ ਆ ਉਹ ਦਿਖ ਰਹੀ ਆ। ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਨੇ। ਮੈਂ ਕਹੂੰਗਾ ਕਿ ਜ਼ੂਮ ਕਰਕੇ ਰਾਈਟ ਔਰ ਲੈਫਟ ਜਿਹੜਾ ਪੂਰਾ ਦਿਖਾਇਆ ਜਾਵੇ, ਕਿਉਂਕਿ ਜਦੋਂ ਪਾਲਕੀ ਸਾਹਿਬ ਜਿੱਥੇ ਆ ਰਹੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਦੂਰ ਤੱਕ ਵੱਡੀ ਗਿਣਤੀ ਦੇ ਵਿੱਚ ਸੰਗਤ। ਧੰਨ ਧੰਨ ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਔਰ ਧੰਨ ਧੰਨ ਮਾਤਾ ਗੁਜਰੀ ਜੀ, ਜਦੋਂ ਜਿਨ੍ਹਾਂ ਦੀ ਸ਼ਹਾਦਤ ਨੂੰ ਜਿਹੜਾ ਨਤਮਸਤਕ ਹੁੰਦੀ ਹੈ ਸਾਰੀ ਦੁਨੀਆ। ਕੱਲ ਪੀਐਮ ਮੋਦੀ ਦੇ ਵੱਲੋਂ ਵੀ ਜਿਹੜਾ ਔਰ ਸੀਐਮ ਯੋਗੀ ਦੇ ਵੱਲੋਂ ਵੀ ਨਗਰ ਕੀਰਤਨ ਸਜਾਏ ਗਏ, ਉਹਨਾਂ ਦੇ ਵੱਲੋਂ ਵੀ ਜਿਹੜਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ। ਔਰ ਤਸਵੀਰਾਂ ਤੁਸੀਂ ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਦੇਖ ਸਕਦੇ ਹੋ। ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਹੈ। ਪਾਲਕੀ ਸਾਹਿਬ ਦੇਖ ਸਕਦੇ ਹੋ ਦੂਰ ਤੱਕ, ਜਿੱਥੇ ਤੱਕ ਤੁਹਾਡੀ ਨਿਗਾਹ ਜਾਏਗੀ ਪਾਲਕੀ ਸਾਹਿਬ ਵੀ ਤੁਹਾਨੂੰ ਨਜ਼ਰ ਆ ਰਿਹਾ ਹੈਗਾ। ਨਤਮਸਤਕ ਹੋ ਰਹੇ ਨੇ ਲੋਕ। ਤਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਤਾਰੀਫ ਦੇ ਵਿੱਚ ਜਦੋਂ ਹਕੀਮ ਅੱਲਾ ਯਾਰ ਖਾਂ ਜੋਗੀ ਲਿਖਦੇ ਨੇ, ਜਿਨ੍ਹਾਂ ਨੂੰ ਬਹੁਤ ਸਾਲ, ਜਿਨ੍ਹਾਂ ਨੂੰ 30-35 ਸਾਲ ਜਿਹੜਾ ਮਸਜਿਦ ਦੀਆਂ ਪੌੜੀਆਂ ਤੱਕ ਨਹੀਂ ਚੜ੍ਹਨ ਦਿੱਤਾ ਗਿਆ ਸੀ ਉਸ ਸਮੇਂ ਮੁਗਲੀਆ ਸਲਤਨਤ ਦੇ ਵੱਲੋਂ, ਪਰ ਉਹਨਾਂ ਨੇ ਹਾਅ ਦਾ ਨਾਅਰਾ ਮਾਰਦੇ ਹੋਏ ਲਿਖਿਆ ਸੀ, ਉਹਨਾਂ ਨੇ ਤਾਰੀਫ ਕਰਦੇ ਹੋਏ ਲਿਖਿਆ ਸੀ ਕਿ ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ, ਜਿਤਨੀ ਵੀ ਹੋ ਗੋਬਿੰਦ ਕੀ ਤਾਰੀਫ ਉਹ ਕਮ ਹੈ। ਕਿਉਂਕਿ ਜਿਸ ਹਿਸਾਬ ਦੇ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹੋਣਾਂ ਨੇ ਆਪਣਾ ਸਾਰਾ ਪਰਿਵਾਰ ਕੌਮ ਤੋਂ ਵਾਰਿਆ, ਧਰਮ ਤੋਂ ਵਾਰਿਆ, ਉਸ ਤੋਂ ਉੱਪਰ ਲਾਸਾਨੀ ਸ਼ਹਾਦਤ ਪੂਰੀ ਇਤਿਹਾਸ ਦੇ ਵਿੱਚ ਨਹੀਂ ਮਿਲਦੀ। ਕੋਈ ਵੀ ਇਤਿਹਾਸ ਤੁਸੀਂ ਪੜ੍ਹ ਕੇ ਦੇਖ ਲਓ, ਕਦੇ ਕੋਈ ਅਜਿਹੀ ਇਤਿਹਾਸ ਦੇ ਵਿੱਚ ਕੋਈ ਇਹੋ ਜਿਹੀ ਉਦਾਹਰਨ ਨਹੀਂ ਮਿਲਦੀ, ਕੋਈ ਐਗਜ਼ਾਮਪਲ ਨਹੀਂ ਮਿਲਦੀ ਜਿੱਥੇ ਇੱਕ ਗੁਰੂ ਨੇ ਆਪਣਾ ਸਾਰਾ ਪਰਿਵਾਰ ਵਾਰਤਾ ਹੋਵੇ। ਔਰ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ, ਉਹਨਾਂ ਦੀ ਉਮਰ ਤੁਸੀਂ ਦੇਖੋ, ਉਹਨਾਂ ਦੀ ਉਮਰ ਕੀ ਸੀ, ਪਰ ਉਹਨਾਂ ਦੇ ਕਾਰਜ ਕਿੱਡੇ ਵੱਡੇ ਹੋ ਨਿਬੜੇ, ਉਹਨਾਂ ਦੇ ਕਾਰਜ ਕਿੱਡੇ ਵੱਡੇ ਹੋ ਨਿਬੜੇ। ਸ਼ਹੀਦੀਆਂ ਜਿਹੜੀਆਂ ਉਹਨਾਂ ਨੇ ਦਿੱਤੀਆਂ ਉਹ ਸਾਨੂੰ ਇੱਕ ਨਵੀਂ ਲੀਹ ਤੇ ਲੈ ਕੇ ਗਈਆਂ। ਮੈਂ ਕਹੂੰਗਾ ਬਲਜਿੰਦਰ ਖੱਬੇ ਪਾਸੇ ਤੋਂ ਦਿਖਾਇਆ ਜਾਵੇ, ਜਿਸ ਹਿਸਾਬ ਨਾਲ ਤੁਸੀਂ ਦੇਖੋ ਸੰਗਤ ਆ ਰਹੀ ਹੈ ਗੁਰੂ ਘਰ ਤੋਂ, ਨਗਰ ਕੀਰਤਨ ਦੇ ਵਿੱਚ ਸੰਗਤ ਵੱਡੀ ਗਿਣਤੀ ਦੇ ਵਿੱਚ ਆ ਰਹੀ ਹੈ। ਜਲੌ ਪੂਰਾ ਦੇਖਣ ਵਾਲਾ ਹੈ, ਖਾਲਸਾਈ ਜਲੌ ਇਸ ਨੂੰ ਕਹਿੰਦੇ ਨੇ। ਜਦੋਂ ਜਿਹੜੇ ਨਿਸ਼ਾਨ ਸਾਹਿਬ ਝੂਲਤੇ ਰਹਿਣ ਪੰਥ ਮਹਾਰਾਜ ਕੇ ਕਿਹਾ ਜਾਂਦਾ, ਤਾਂ ਤੁਸੀਂ ਦੇਖੋ ਪੰਜ ਪਿਆਰੇ ਉਹ ਵੀ ਦਿਖ ਰਹੇ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ, ਹਜ਼ਾਰਾਂ ਨਹੀਂ ਅੱਜ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਆ ਉਹ ਪਹੁੰਚੀ ਹੋਈ ਹੈ। ਜਿਵੇਂ ਸਾਡੇ ਧਰਮ ਨੂੰ ਲੈ ਕੇ ਕਿਹਾ ਜਾਂਦਾ ਹੈ, ਗੁਰਬਾਣੀ ਦੀਆਂ ਸਤਰਾਂ ਨੇ ਜਿਵੇਂ, "ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ, ਕਾਨ ਨਾ ਕੀਜੈ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਰ ਸਭਨਾ ਕੀ ਰੇਣੂਕਾ ਆਉ ਤਉ ਆਉ ਹਮਾਰੇ ਪਾਸ।" ਯਾਨੀ ਕਿ ਸਾਡਾ ਤਾਂ ਇਤਿਹਾਸ ਜਿਹੜਾ ਹੈ ਉਹ ਇਹ ਗੱਲ ਕਰਦਾ ਹੈ ਕਿ ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ। ਪਹਿਲਾਂ ਮੁਕਤੀ ਦੇ ਵੱਲ ਜਿਹੜੀ ਹੈ ਉਹ ਗੱਲ ਜਾਂਦੀ ਹੈ ਤੇ ਜੀਵਨ ਪਿੱਛੇ ਰਹਿ ਜਾਂਦਾ। ਪਰ ਜਦੋਂ ਅਸੀਂ ਚਾਰ ਸਾਹਿਬਜ਼ਾਦਿਆਂ ਦੀਆਂ ਜਿਹੜੀਆਂ ਸ਼ਹਾਦਤਾਂ ਦੇਖਦੇ ਹਾਂ, ਜਦੋਂ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਚਮਕੌਰ ਦੀ ਗੜ੍ਹੀ ਦੇ ਵਿੱਚ ਜੰਗ ਦੇ ਵਿੱਚ ਉਤਰਦੇ ਆ, ਤਾਂ ਉਸ ਸਮੇਂ ਜਦੋਂ ਉਹ ਸ਼ਹੀਦੀ ਜਾਮ ਪੀਂਦੇ ਆ, ਕਿਹਾ ਜਾਂਦਾ ਕਿ 350 ਬਾਬਾ ਅਜੀਤ ਸਿੰਘ ਹੋਣਾਂ ਦੇ ਉੱਪਰ ਜਿਹੜੇ ਫੱਟ ਸੀ, ਉਹਨਾਂ ਦੇ ਉੱਪਰ ਵਾਰ ਸੀ ਜਦੋਂ ਉਹਨਾਂ ਦੀ ਸ਼ਹਾਦਤ ਹੋਈ। ਪਰ ਤਸਵੀਰਾਂ ਮੈਂ ਕਹੂੰਗਾ ਪਿੱਛੋਂ ਜ਼ੂਮ ਕਰਕੇ ਦਿਖਾਇਆ ਜਾਵੇ, ਬਿਲਕੁਲ ਦੂਰ ਤੱਕ ਜਿੱਥੇ ਤੱਕ ਜਿਹੜਾ ਸੰਗਤਾਂ ਹੈਗੀਆਂ, ਦੇਖੋ ਤੁਸੀਂ, ਉੱਥੋਂ ਤੱਕ ਜ਼ਰੂਰ ਦਿਖਾਇਆ ਜਾਵੇ। ਬਲਜਿੰਦਰ, ਜਿੱਥੇ ਪੰਜ ਪਿਆਰੇ ਆ ਰਹੇ ਨੇ ਉਹ ਵੀ ਦਿਖਾਇਆ ਜਾਵੇ, ਕਿਉਂਕਿ ਸੰਗਤ ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਦੇ ਵਿੱਚ ਇੱਥੇ ਸੰਗਤ ਪਹੁੰਚੀ ਹੋਈ ਹੈ। ਤਾਂ ਤਸਵੀਰਾਂ Sri Fatehgarh Sahib ਤੋਂ ਦਿਖਾ ਰਹੇ ਹਾਂ। ਲਗਾਤਾਰ pro punjab tv ਨਾਲ ਬਣੇ ਰਹੋ ਔਰ ਵਾਹਿਗੁਰੂ ਦਾ ਨਾਮ ਜ਼ਰੂਰ ਜਪੋ, ਸਤਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਲਿਖੋ ਔਰ ਨਾਲ ਦੀ ਨਾਲ ਇਸ ਨੂੰ ਜਿਹੜਾ ਤੁਸੀਂ ਦੇਖਦੇ ਰਹੋ ਔਰ ਹਰੇਕ ਕਵਰੇਜ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ। ਕੈਮਰਾ ਪਰਸਨ ਬਲਜਿੰਦਰ ਦੇ ਨਾਲ ਮਨਦੀਪ ਜੋਤ, Sri Fatehgarh Sahib.